ਕੀ 19 ਅਗਸਤ ਨੂੰ ਰੱਖੜੀ ਦੇ ਦਿਨ ਵੀ ਰੱਖਣਾ ਪਵੇਗਾ ਵਰਤ? ਸਾਵਣ ਦੇ ਆਖਰੀ ਸੋਮਵਾਰ ਦਾ ਵਰਤ ਹੈ ਜ਼ਰੂਰੀ। ਸਾਵਣ ਦਾ ਪਵਿੱਤਰ ਮਹੀਨਾ ਚੱਲ ਰਿਹਾ ਹੈ ਅਤੇ ਭੋਲੇ ਬਾਬਾ ਦੇ ਸ਼ਰਧਾਲੂਆਂ ਲਈ ਇਸ ਮਹੀਨੇ ਦਾ ਵਿਸ਼ੇਸ਼ ਮਹੱਤਵ ਹੈ। ਸਾਵਣ ਦੇ ਮਹੀਨੇ ਵਿੱਚ ਅਣਵਿਆਹੀਆਂ ਕੁੜੀਆਂ ਅਤੇ ਔਰਤਾਂ ਭਗਵਾਨ ਸ਼ਿਵ ਦੀ ਪੂਜਾ ਕਰਦੀਆਂ ਹਨ ਅਤੇ ਆਪਣੇ ਵਿਆਹ ਲਈ ਸਾਵਣ ਦੇ ਸੋਮਵਾਰ ਨੂੰ ਵਰਤ ਰੱਖਦੀਆਂ ਹਨ। ਸ਼ਰਾਵਣ ਵਿੱਚ ਭਗਵਾਨ ਸ਼ਿਵ ਅਤੇ ਮਾਤਾ ਪਾਰਵਤੀ ਦੀ ਪੂਜਾ ਕਰਨ ਦੀ ਪਰੰਪਰਾ ਹੈ। ਇਸ ਸਾਲ ਦਾ ਇਹ ਪਵਿੱਤਰ ਮਹੀਨਾ 22 ਜੁਲਾਈ ਤੋਂ ਸ਼ੁਰੂ ਹੋਇਆ ਹੈ, ਜਦੋਂ ਕਿ ਜੇਕਰ ਸ਼ਰਾਵਣ ਮਹੀਨੇ ਦੇ ਆਖਰੀ ਸੋਮਵਾਰ ਦੀ ਗੱਲ ਕਰੀਏ ਤਾਂ ਇਹ 19 ਅਗਸਤ ਨੂੰ ਪੈਣ ਵਾਲਾ ਹੈ। ਇਸ ਵਾਰ ਸਾਵਣ ਦੇ 4 ਨਹੀਂ ਸਗੋਂ 5 ਸੋਮਵਾਰ ਹਨ। ਰੱਖੜੀ ਦਾ ਤਿਉਹਾਰ ਵੀ 19 ਅਗਸਤ ਨੂੰ ਹੈ। ਅਜਿਹੇ 'ਚ ਕਈ ਲੋਕ ਇਸ ਗੱਲ ਨੂੰ ਲੈ ਕੇ ਉਲਝਣ 'ਚ ਹਨ ਕਿ 19 ਅਗਸਤ ਨੂੰ ਸੋਮਵਾਰ ਨੂੰ ਰੱਖੜੀ ਵਾਲੇ ਦਿਨ ਵਰਤ ਰੱਖਣਾ ਵੀ ਹੋਵੇਗਾ ਜਾਂ ਨਹੀਂ। ਆਓ ਤੁਹਾਨੂੰ ਇਸ ਬਾਰੇ ਦੱਸਦੇ ਹਾਂ। ਸਾਵਣ ਦਾ ਮਹੀਨਾ ਸ਼ਰਵਣ ਪੂਰਨਿਮਾ ਦੇ ਦਿਨ ਸਮਾਪਤ ਹੁੰਦਾ ਹੈ। ਇਸ ਦਿਨ ਭਾਵ ਸ਼ਰਵਣ ਪੂਰਨਿਮਾ ਤੇ ਰੱਖੜੀ, ਸੰਸਕ੍ਰਿਤੀ ਦਿਵਸ, ਨਾਰਲੀ ਪੂਰਨਿਮਾ ਅਤੇ ਗਾਇਤਰੀ ਜਯੰਤੀ ਦੇ ਤਿਉਹਾਰ ਮਨਾਏ ਜਾਣਗੇ। ਇਸ ਵਾਰ ਇਹ ਦੁਰਲੱਭ ਇਤਫਾਕ ਹੈ ਕਿ ਸਾਵਣ ਦਾ ਮਹੀਨਾ ਵੀ ਸੋਮਵਾਰ ਨੂੰ ਖਤਮ ਹੋ ਰਿਹਾ ਹੈ। ਇਹ ਦਿਨ ਸਾਵਣ ਦਾ ਪੰਜਵਾਂ ਸੋਮਵਾਰ ਵੀ ਹੈ। ਆਚਾਰੀਆ ਦੇਸ਼ਮੁਖ ਵਸ਼ਿਸ਼ਟ ਜੀ ਦੇ ਅਨੁਸਾਰ ਸਾਵਣ ਦੇ ਸੋਮਵਾਰ ਦਾ ਆਖਰੀ ਵਰਤ 19 ਤਰੀਕ ਨੂੰ ਭਾਵ ਪੂਰਨਮਾਸ਼ੀ ਵਾਲੇ ਦਿਨ ਰੱਖਿਆ ਜਾਵੇਗਾ। ਇਸ ਦਾ ਮਤਲਬ ਹੈ ਕਿ ਰੱਖੜੀ ਵਾਲੇ ਦਿਨ ਵੀ ਸਾਵਣ ਦਾ ਵਰਤ ਸੋਮਵਾਰ ਨੂੰ ਹੀ ਰੱਖਣਾ ਹੋਵੇਗਾ। ਜੇਕਰ ਤੁਸੀਂ ਰੱਖੜੀ ਵਾਲੇ ਸੋਮਵਾਰ ਨੂੰ ਵਰਤ ਨਹੀਂ ਰੱਖਦੇ ਹੋ ਤਾਂ ਸਾਵਣ ਦੇ ਸੋਮਵਾਰ ਨੂੰ ਵਰਤ ਰੱਖਣ ਦਾ ਜੋ ਸੰਕਲਪ ਲਿਆ ਹੈ, ਉਹ ਅਧੂਰਾ ਰਹਿ ਜਾਵੇਗਾ। ਸਾਵਣ ਦੇ ਸੋਮਵਾਰ ਨੂੰ ਕਿਉਂ ਰੱਖਦੇ ਹਨ ਵਰਤ? ਸਾਵਣ ਦਾ ਮਹੀਨਾ ਭਗਵਾਨ ਸ਼ਿਵ ਅਤੇ ਮਾਤਾ ਪਾਰਵਤੀ ਦੇ ਰਿਸ਼ਤੇ ਨਾਲ ਸੰਬੰਧਿਤ ਹੈ। ਮਿਥਿਹਾਸ ਦੇ ਅਨੁਸਾਰ ਇਸ ਮਹੀਨੇ ਵਿੱਚ ਮਾਤਾ ਪਾਰਵਤੀ ਨੇ ਭਗਵਾਨ ਸ਼ਿਵ ਦੀ ਪ੍ਰਾਪਤੀ ਲਈ ਸਖਤ ਵਰਤ ਰੱਖਿਆ ਸੀ। ਕਿਹਾ ਜਾਂਦਾ ਹੈ ਕਿ ਇਸ ਕਾਰਨ ਸਾਵਣ ਦਾ ਮਹੀਨਾ ਭਗਵਾਨ ਸ਼ਿਵ ਨੂੰ ਬਹੁਤ ਪਿਆਰਾ ਮੰਨਿਆ ਜਾਂਦਾ ਹੈ। ਇਸ ਪੂਰੇ ਮਹੀਨੇ ਸਾਰੇ ਸ਼ਿਵ ਭਗਤ ਭਗਵਾਨ ਸ਼ਿਵ ਨੂੰ ਜਲ ਚੜਾਉਂਦੇ ਹਨ। ਮੰਨਿਆ ਜਾਂਦਾ ਹੈ ਕਿ ਇਸ ਦੌਰਾਨ ਭਗਵਾਨ ਸ਼ਿਵ ਆਪਣੇ ਭਗਤਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਜੇਕਰ ਤੁਸੀਂ ਚਾਹੁੰਦੇ ਹੋ ਕਿ ਭਗਵਾਨ ਸ਼ਿਵ ਜੀ ਦੀ ਕਿਰਪਾ ਤੁਹਾਡੇ ਪਰਿਵਾਰ ਤੇ ਹਮੇਸ਼ਾ ਬਣੀ ਰਹੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।